ਨੀਚੇ ਕਰ ਲਓ ਯਾਰ।
ਅੱਜ ਦਾ ਦਿਨ ਇਹ ਬੜਾ ਗੌਰਵਸ਼ਾਲੀ ਦਿਨ ਹੈ, ਇਤਿਹਾਸਿਕ ਦਿਨ ਹੈ, ਮਹੱਤਵਪੂਰਨ ਦਿਨ ਹੈ। ਸਾਡੇ ਕੁੰਵਰ ਅਭਿਉਦੈ ਪ੍ਰਤਾਪ ਸਿੰਘ ਜੀ, ਜਿਨ੍ਹਾਂ ਦੀ ਦਸਤਾਰਬੰਦੀ, ਇਹ ਕੇਵਲ ਇੱਕ ਪਰਿਵਾਰ ਦਾ ਇਹ ਕਾਰਜਕ੍ਰਮ ਨਹੀਂ ਹੈ ਸਾਥੀਓ, ਬਲਕਿ यह ਉਸ ਮਹਾਨ ਸਾਡੀ ਸੰਸਕ੍ਰਿਤੀ, ਸਾਡੀ ਉਹ ਮਹਾਨ ਕੁਲਕੀਆ ਰਾਜਵੰਸ਼ ਕੀ ਵਿਰਾਸਤ ਦਾ ਇਹ ਪੁਨਰੁੱਧਾਰ ਹੈ। ਮਹਾਰਾਜਾ ਰਿਪੂ ਦਮਨ ਸਿੰਘ ਜੀ ਕੀ ਅਦਮਯ ਭਾਵਨਾ, ਉਹਨਾਂ ਦੀ ਨੂੰ ਨਮਨ ਕਰਦੇ ਹਾਂ। ਔਰ ਸਾਥੀਓ, ਜਿਨ੍ਹਾਂ ਨੇ ਅੰਗਰੇਜ਼ੀ ਸ਼ਾਸਨ ਦੇ ਸਮੇਂ ਦੇ ਵਿੱਚ ਆਪਣੀ ਸੁਤੰਤਰ ਸੋਚ ਨੂੰ ਉਹਨਾਂ ਨੇ ਔਰ ਸਿੱਖ ਪਹਿਚਾਨ ਦੇ ਨਾਲ ਉਹਨਾਂ ਨੇ ਕੋਈ ਸਮਝੌਤਾ ਨਹੀਂ ਕੀਤਾ ਹੈ। ਇਸ ਘਰਾਣੇ ਦੇ ਸਾਥ ਜੁੜਾ ਉਹ ਅਧਿਆਤਮਿਕ ਆਸ਼ੀਰਵਾਦ ਹੈ ਜੋ ਸਵੈਂ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪਰਿਵਾਰ ਨੂੰ ਦਿੱਤਾ ਹੈ। ਸਾਥੀਓ, ਉਹਨਾਂ ਨੇ ਕਿਹਾ ਵੀ ਹੈ ਕਿ ਤੇਰਾ ਘਰ ਮੇਰਾ ਆਸਰਾ, ਇਹ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਕਿਹਾ ਸੀ। ਸਾਡੀ ਸਰਕਾਰ ਹਰਿਆਣਾ ਦੇ ਵਿੱਚ ਜਿਨ ਪਰਿਵਾਰਾਂ ਦੀ ਇਨਕਮ ਇੱਕ ਲੱਖ ਅੱਸੀ ਹਜ਼ਾਰ ਰੁਪਏ ਤੇ ਕਮ ਹੈ, ਉਹਨਾਂ ਪਰਿਵਾਰਾਂ ਦੇ ਰਸੋਈ ਦੇ ਵਿੱਚ ਸਾਡੀ ਸਰਕਾਰ ਪੰਜ ਸੌ ਰੁਪਏ ਦਾ ਗੈਸ ਦਾ ਸਿਲੰਡਰ ਪਹੁੰਚਾਉਣ ਦਾ ਕੰਮ ਕਰ ਰਹੀ ਹੈ। ਜਿਹੜੇ ਲੋਕਾਂ ਤੇ ਘਰ ਪੰਚਾਇਤੀ ਭੂਮੀ ਤੇ ਬਣੇ ਔਰ ਵੀਹ ਸਾਲ ਸੇ ਜ਼ਿਆਦਾ ਉਹਨਾਂ ਨੂੰ ਪੰਚਾਇਤੀ ਭੂਮੀ ਤੇ ਬਣੇ ਹੋਗੇ, ਉਹਨਾਂ ਨੂੰ ਮਾਲਿਕਾਨਾ ਹੱਕ ਦੇਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ, ਪਰੰਤੂ ਯਹਾਂ ਲਿਟੀਗੇਸ਼ਨ ਕੇ ਅੰਦਰ ਘੂਮ ਰਹੇ और ਲਾਅ ਐਂਡ ਆਰਡਰ को लेकर के यहाँ ਦੀ ਸਰਕਾਰ का ਕਿਸ ਪ੍ਰਕਾਰ ਸੇ ਇਹਨਾਂ ਨੇ ਇਹ ਗੱਲ ਕੀਤੀ ਸੀ ਕਿ ਸਾਡੀ ਸਰਕਾਰ ਨਸ਼ੇ ਨੂੰ ਖਤਮ ਕਰੇਗੀ, ਪਰੰਤੂ ਨਸ਼ੇ ਨੂੰ ਖਤਮ ਕਰਨ ਦੀ ਬਜਾਏ ਨਸ਼ੇ ਨੂੰ ਪੜ੍ਹਾਉਣ ਦਾ ਕੰਮ ਯਹਾਂ ਦੀ ਸਰਕਾਰ ਨੇ ਕੀਤਾ। ਲੋਕੀ ਅੱਜ ਬੜੇ ਤੰਗ ਹੈ, ਲੋਕੀ ਇਹਨਾਂ ਤੇ ਪੈਂਡਾ ਛੁਟਵਾਉਣਾ ਚਾਹੁੰਦੇ ਹੈ ਔਰ ਇੰਤਜ਼ਾਰ ਕਰ ਰਹੇ ਹੈ। ਆਉਣ ਵਾਲਾ ਸਮੇਂ ਉਹ ਕਮਲ ਦੇ ਫੁੱਲ ਦਾ ਭਾਰਤੀ ਜਨਤਾ ਪਾਰਟੀ ਦਾ। ਜਿਹੜੀਆਂ ਸੁਵਿਧਾਵਾਂ ਇਹਨਾਂ ਨੇ ਗੱਲਾਂ ਕੀਤੀਆਂ ਪਰ ਉਹਨਾਂ ਨੂੰ ਦਿੱਤੀਆਂ ਨਹੀਂ। ਸਾਡੀ ਸਰਕਾਰ, ਮੈਂ ਆਪ ਨੂੰ ਔਰ ਇੰਨੇ ਕੰਮ ਕਰ ਰਹੀ ਹੈ। ਸਾਡੀ ਸਰਕਾਰ ਹਰਿਆਣਾ ਦੇ ਕਿਸਾਨ ਦੀ ਚੌਵੀ ਫਸलें ਐਮਐਸਪੀ ਪਰ ਖਰੀਦਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ।
ਅੱਜ ਸਾਡੇ ਲਈ ਅੱਜ ਦਾ ਦਿਨ ਇਹ ਸਾਡੇ ਇਤਿਹਾਸ ਦੇ ਲਈ, ਸਾਡੀ ਸੰਸਕ੍ਰਿਤੀ ਦੇ ਲਈ
ਨੀਚੇ ਕਰ ਲਓ ਮਾੜਾ ਜਿਹਾ।
ਔਰ ਸਾਡੇ ਵਿਰਾਸਤ ਦੇ ਲਈ
ਨੀਚੇ ਕਰ ਲਓ ਯਾਰ।
ਅੱਜ ਦਾ ਦਿਨ ਇਹ ਬੜਾ ਗੌਰਵਸ਼ਾਲੀ ਦਿਨ ਹੈ, ਇਤਿਹਾਸਿਕ ਦਿਨ ਹੈ, ਮਹੱਤਵਪੂਰਨ ਦਿਨ ਹੈ। NABHA ਇਹ ਸ਼ਾਹੀ ਪਰਿਵਾਰ ਦੇ ਵਿੱਚ ਜੋ ਸਾਡੇ ਕੁੰਵਰ ਅਭਿਉਦੈ ਪ੍ਰਤਾਪ ਸਿੰਘ ਜੀ, ਜਿਨ੍ਹਾਂ ਦੀ ਦਸਤਾਰਬੰਦੀ ਇਹ ਕੇਵਲ ਇੱਕ ਪਰਿਵਾਰ ਦਾ ਇਹ ਕਾਰਜਕ੍ਰਮ ਨਹੀਂ ਹੈ ਸਾਥੀਓ, ਬਲਕਿ यह ਉਸ ਮਹਾਨ ਸਾਡੀ ਸੰਸਕ੍ਰਿਤੀ ਕੁਲ ਕੀਆ, ਸਾਡੀ ਉਹ ਮਹਾਨ ਕੁਲ ਕੀਆ ਰਾਜਵੰਸ਼ ਕੀ ਵਿਰਾਸਤ ਦਾ ਇਹ ਪੁਨਰੁੱਧਾਰ ਹੈ, ਜਿਸ ਨੇ ਸਦੀਆਂ ਸੇ ਹਮਾਰੇ ਸਾਡੇ ਖੇਤਰ ਦੇ ਸਮਾਜਿਕ ਆਧਿਆਤਮਿਕ ਪਰਿਦ੍ਰਿਸ਼ਾਂ ਨੂੰ ਦਿਸ਼ਾ ਦੇਣ ਦਾ ਕੰਮ ਕੀਤਾ ਹੈ। ਸਾਥੀਓ, ਇਹ ਆਯੋਜਨ ਸਾਡੇ NABHA ਕੇ ਉਨ ਮਹਾਨ ਵਿਅਕਤਿਤਵੋਂ, ਉਨ ਮਹਾਨ ਲੋਕਾਂ ਨੂੰ ਕੀ ਯਾਦ ਵਿੱਚ ਜਿਨ੍ਹਾਂ ਨੇ ਇਤਿਹਾਸ ਦੀ ਧਾਰਾ ਨੂੰ ਮੋੜਨ ਦਾ ਕੰਮ ਕੀਤਾ ਹੈ। ਸਾਥੀਓ, ਹਮ ਮਹਾਰਾਜਾ ਹੀਰਾ ਸਿੰਘ ਜੀ की याद, उनको याद करते हुए उनके शासन ਦੇ ਵਿੱਚ प्रशासन कुशलता, सांस्कृतिक संरक्षण की नई मिसाल ਕਾਇਮ ਉਹਨਾਂ ਨੇ ਕੀਤੀ ਹੈ। ਸਾਥੀਓ, ਸਾਡੇ ਲਈ ਕਿ ਹਮ ਮਹਾਰਾਜਾ ਰਿਪੂ ਦਮਨ ਸਿੰਘ ਜੀ ਕੀ ਅਦਮਯ ਭਾਵਨਾ, ਉਹਨਾਂ ਦੀ ਨੂੰ ਨਮਨ ਕਰਦੇ ਹਾਂ। ਔਰ ਸਾਥੀਓ, ਜਿਨ੍ਹਾਂ ਨੇ ਅੰਗਰੇਜ਼ੀ ਸ਼ਾਸਨ ਦੇ ਸਮੇਂ ਦੇ ਵਿੱਚ ਆਪਣੀ ਸੁਤੰਤਰ ਸੋਚ ਨੂੰ ਉਹਨਾਂ ਨੇ ਔਰ ਸਿੱਖ ਪਹਿਚਾਨ ਦੇ ਨਾਲ ਉਹਨਾਂ ਨੇ ਕੋਈ ਸਮਝੌਤਾ ਨਹੀਂ ਕੀਤਾ ਹੈ। ਸਾਥੀਓ, ਅਸੀਂ ਜਾਣਦੇ ਹਾਂ ਕਿ ਸਭ ਤੋਂ ਮਹੱਤਵਪੂਰਨ ਗੱਲ ਇਸ ਘਰਾਣੇ ਦੇ ਸਾਥ ਜੁੜਾ ਉਹ ਅਧਿਆਤਮਿਕ ਆਸ਼ੀਰਵਾਦ ਹੈ ਜੋ ਸਵੈਂ ਦਸਮ ਪਾਤ- ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਪਰਿਵਾਰ ਨੂੰ ਦਿੱਤਾ ਹੈ। ਸਾਥੀਓ, ਉਹਨਾਂ ਨੇ ਕਿਹਾ ਵੀ ਹੈ ਕਿ ਤੇਰਾ ਘਰ ਮੇਰਾ ਆਸਰਾ। ਇਹ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਕਿਹਾ ਸੀ ਕਿ ਤੇਰਾ ਘਰ ਮੇਰਾ ਆਸਰਾ ਕਾ ਦਿਵਯ ਵਰਦਾਨ ਇਸ ਪਰਿਵਾਰ ਨੂੰ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਿੱਤਾ ਹੈ। ਉਹ ਆਸ਼ੀਰਵਾਦ ਅੱਜ ਵੀ हीरा महल में गुरु साहिब के जो पवित्र अवशेषों की सेवा करने में निरंतर लगा हुआ है। ये ਸਾਡੇ ਲਈ ਬੜੇ ਫਖਰ ਦੀ ਗੱਲ ਹੈ। मुझे पूर्ण विश्वास है कि कुंवर अ, अभ्युदय अपनी इस महान विरासत को आगे बढ़ाने का काम वो करेंगे। ਮੈਂ NABHA ਪਰਿਵਾਰ ਔਰ ਸਮਸਤ ਸਮਾਜ ਨੂੰ ਇਸ ਗੌਰਵਪੂਰਨ ਅਵਸਰ ਦੀ ਹਾਰਦਿਕ ਵਧਾਈ ਦਿੰਦਾ, ਸ਼ੁਭਕਾਮਨਾਏਂ ਦਿੰਦਾ। ਅੱਜ ਮੇਰੇ ਲਈ ਬੜੀ ਇਹ ਖੁਸ਼ੀ ਦੀ, ਫਖਰ ਦੀ ਗੱਲ ਹੈ ਕਿ ਅੱਜ ਇਸ ਕਾਰਜਕ੍ਰਮ ਦੇ ਵਿੱਚ, ਦਸਤਾਰਬੰਦੀ ਕਾਰਜਕ੍ਰਮ ਦੇ ਵਿੱਚ ਮੁਝੇ ਆਉਣ ਦਾ ਇੱਥੇ ਮੌਕਾ ਮਿਲਿਆ।
ਪੰਜਾਬ ਦੀ ਸਿਆਸਤ ਨੂੰ ਕਿਸ ਤਰ੍ਹਾਂ ਦੇਖਦੇ ਹੋ? ਮਜੀਠੀਆ ਨੂੰ ਅੱਜ ਜ਼ਮਾਨਤ ਮਿਲੀ ਆ ਸੱਤ ਮਹੀਨਿਆਂ ਦੇ ਬਾਅਦ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜੀ?
नहीं, देखिए, कानून अपना काम कर रहा है और कानून के तहत ही जो भी कुछ हुआ है, वो कानून अपना काम कर रहा है उसमें।
ਆਪ ਪਾਰਟੀ ਕਹਿ ਰਹੀ ਹੈ ਵੀ ਨਰਿੰਦਰ ਮੋਦੀ ਮੁੱਖ ਅ, ਪ੍ਰਧਾਨ ਮੰਤਰੀ ਇੱਥੇ ਪਹੁੰਚੇ ਨੇ, ਕੋਈ ਪੈਕੇਜ ਨਹੀਂ ਦਿੱਤਾ। ਅ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੇ ਬਿਆਨਬਾਜ਼ੀ ਨੂੰ, ਮੁੱਖ ਮੰਤਰੀ ਨੇ ਵੀ ਕੀਤਾ?
ਪੰਜਾਬ ਨਾਲ ਹਰ ਸਮੇਂ ਵਿਤਕਰਾ ਕੀਤਾ ਜਾਂਦਾ।
ਨਹੀਂ, ਦੇਖੀਏ, ਪਿੱਛੋਂ ਜਦੋਂ ਪੰਜਾਬ ਦੇ ਉੱਤੇ ਅ, ਅ, ਬਾੜ੍ਹ ਆਈ ਸੀ, ਮੇਰੇ ਕਿਸਾਨਾਂ ਦੇ ਉੱਪਰ ਬੜੀ ਪ੍ਰਾਕ੍ਰਿਤਿਕ ਆਪਦਾ ਆਈ ਸੀ, ਸਵੈਂ ਪ੍ਰਧਾਨ ਮੰਤਰੀ ਪੰਜਾਬ ਦੇ ਕਿਸਾਨਾਂ ਦੇ ਵਿੱਚ ਵੀ ਆਏ, ਹਿਮਾਚਲ ਦੇ ਕਿਸਾਨਾਂ ਦੇ ਵਿੱਚ ਵੀ ਆਏ, ਲੋਕਾਂ ਦੇ ਵਿੱਚ ਵੀ ਆਏ ਵੀ ਜੋ ਬਾੜ੍ਹ ਦੇ ਨਾਲ ਬੜਾ ਅ, ਨੁਕਸਾਨ ਹੋਇਆ ਸੀ। ਉਹਨਾਂ ਨੇ ਆ ਕੇ ਯਹਾਂ ਸੋਲਾਂ ਸੌ ਕਰੋੜ ਰੁਪਏ ਦਾ ਪੈਕੇਜ ਪੰਜਾਬ ਨੂੰ ਦਿੱਤਾ ਹੈ, ਪੰਦਰਾਂ ਸੌ ਕਰੋੜ ਰੁਪਏ ਦਾ ਪੈਕੇਜ ਹਿਮਾਚਲ ਪ੍ਰਦੇਸ਼ ਨੂੰ ਦਿੱਤਾ, ਕਿਉਂਕਿ ਪ੍ਰਧਾਨ ਮੰਤਰੀ ਜਦੋਂ ਵੀ ਆਉਂਦੇ ਆ, ਜਿੱਥੇ ਅਗਰ ਕੋਈ ਅ, ਸਾਡੇ ਲਈ ਕੋਈ ਦਿੱਕਤ ਆਉਂਦੀ ਆ, ਤਾਂ ਨਰਿੰਦਰ ਮੋਦੀ ਕੀ ਸਰਕਾਰ ਬਿਨਾਂ ਭੇਦਭਾਵ ਕੇ ਲੋਕਾਂ ਦੇ ਸਾਥ ਕੰਧੇ ਸੇ ਕੰਧਾ ਮਿਲਾ ਕਰਕੇ ਕੰਮ ਕਰਦੀ ਹੈ, ਖੜੀ ਦਿਖਾਈ ਦਿੰਦੀ ਹੈ। ਪਰੰਤੂ ਯਹਾਂ ਦੀ ਜੋ ਸਰਕਾਰ ਹੈ, ਗੱਲਾਂ ਤੋਂ ਬਹੁਤ ਅੱਛੀਆਂ ਅੱਛੀਆਂ ਔਰ ਉੱਚੀਆਂ ਕਰਦੇ ਨੇ, ਪਰੰਤੂ ਉਹਨੂੰ ਅਮਲ ਨਹੀਂ ਕਰਦੇ ਨੇ।
ਸੈਣੀ ਸਾਹਿਬ, ਲਗਾਤਾਰ ਪੰਜਾਬ ਦਾ ਫੇਰ
पंजाब की पंजाब की कानून व्यवस्था को कैसे वॉच करते हैं सैनी साहब, आप कैसे देखते हैं?
ਅ, ਦੇਖੀਏ, ਕਾਨੂੰਨ ਵਿਵਸਥਾ ਦਾ ਦੁਆਲਾ ਪਿੱਟਿਆ ਹੈ। ਅੱਜ ਕਿੰਨੇ ਪੱਧਰ ਤੇ ਚੋਰੀਆਂ ਹੋ ਰਹੀ ਨੇ, ਲੋਕੀ ਸੁਰੱਖਿਅਤ ਨਹੀਂ ਹੈ ਔਰ ਬੜੇ ਬੜੇ ਸਮਾਗਮ ਦੇ ਵਿੱਚ ਵੀ ਅਗਰ ਕੁਸ਼ਤੀ ਦਾ ਕੋਈ ਅਖਾੜਾ ਲੱਗਿਆ ਹੋ, ਉਸ ਅਖਾੜਿਆਂ ਦੇ ਵਿੱਚ ਵੀ ਕਿਸ ਪ੍ਰਕਾਰ ਤੇ ਅ, ਪਹਿਲਵਾਨਾਂ ਨੂੰ ਗੋਲੀਆਂ ਤੇ ਭੁੰਨ ਦਿਆ ਜਾਂਦਾ ਹੈ। ਕਾਨੂੰਨ ਵਿਵਸਥਾ ਕਿੱਥੇ ਹੈ? ਕਾਨੂੰਨ ਵਿਵਸਥਾ ਤਾਂ ਰਹੀ ਨਹੀਂ ਹੈ।
ਸੈਣੀ
ਇਹ ਤਾਂ
ਸੈਣੀ ਸਾਹਿਬ, ਤੁਸੀਂ ਪੰਜਾਬ ਦੇ ਵਿੱਚ ਕਾਫੀ ਦੇਰ ਤੋਂ ਚੱਕਰ ਲਗਾ ਰਹੇ ਹੋ, ਕੋਈ ਪ੍ਰੋਗਰਾਮਾਂ ਸ਼ਿਰਕਤ ਕਰਦੇ ਹੋ।
ਸਾਹਿਬ,
ਬੀਜੇਪੀ ਇਲੈਕਸ਼ਨ ਸਿਰ ਤੇ ਹੈ, ਐਸਵਾਈਐਲ ਨੂੰ ਕਿਵੇਂ ਦੇਖਦੇ ਹੋ ਉਹਦਾ, ਕਿਉਂਕਿ ਐਸਵਾਈਐਲ ਦੋਨੋਂ ਹਲਮੇ।
ਨਹੀਂ, ਦੇਖੀਏ, ਪੰਜਾਬ ਅ, ਸ਼ਾਇਦ ਤੁਸੀਂ ਅੱਜ ਇਹ ਲੱਗ ਰਹਾ ਹੋਗਾ ਕਿ ਸੈਣੀ ਸਾਹਿਬ ਅੱਜ ਯਹਾਂ ਆਏ हैं। ਮੈਂ NABHA ਦੇ ਵਿੱਚ ਕਈ ਵਾਰ ਇੱਥੇ ਮੁਝੇ ਆਉਣ ਦਾ ਮੌਕਾ, ਇੱਕ ਵਾਰ ਨਹੀਂ, ਕਈ ਵਾਰ, ਔਰ ਮੈਂ ਲਗਾਤਾਰ ਇਸ ਗੱਲ ਦੀ ਚਰਚਾ ਕਰਦਾ ਹਾਂ ਕਿ ਪੰਜਾਬ ਇਹ ਸਾਡਾ ਪਰਿਵਾਰ ਹੈ।
ਇਹ ਸਾਡਾ ਇੱਕ ਹੀ ਪਰਿਵਾਰ ਹੈ। ਅੱਜ ਵੀ ਪੰਜਾਬ ਦੀ ਜੋ ਹਰਿਆਣਾ ਦੀ ਛੱਤ ਹੈ, ਉਹ ਵੀ ਅੱਜ ਵੀ ਇੱਕ ਹੀ ਛੱਤ ਹੈ ਔਰ ਇੱਕ ਹੀ ਵਿਹੜਾ ਹੈ ਅੱਜ ਵੀ। ਤਾਂ ਫਿਰ ਅਲੱਗ ਹੋਣ ਦੀ ਗੱਲ ਕਿੱਥੋਂ ਕੀਤੀ ਹੈ?
ਇਲੈਕਸ਼ਨ ਸਿਰ ਤੇ ਆ,
ਇੱਥੇ ਸਾਰੀ ਰਿਸ਼ਤੇਦਾਰੀਆਂ ਸਾਡੀ ਪੰਜਾਬ ਦੇ ਵਿੱਚ ਹੀ ਹੈ ਔਰ ਰਿਸ਼ਤੇਦਾਰੀਆਂ ਜਦ ਇੱਥੇ ਹੈ, ਕਿਉਂਕਿ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਇੱਕ ਬੜੇ ਭਰਾ ਤੇ ਛੋਟਾ ਭਰਾ ਅਲੱਗ ਹੋ ਗਿਆ। ਇਹ ਸਾਡੀ ਕਿਉਂਕਿ ਜੋ ਸੰਸਕ੍ਰਿਤੀ ਹੈ, ਉਸ ਸੰਸਕ੍ਰਿਤੀ ਦਾ ਇੱਕ ਭਾਗ ਹੈ।
ਛੋਟਾ ਵੱਡਾ ਭਰਾ ਫਿਰ ਬੈਠ ਕੇ ਨਿਬੇੜ ਦਿੰਦਾ, ਪਰ ਇਹ ਐਸਵਾਈਐਲ ਦਾ ਨਿਬੜਦਾ ਨਜ਼ਰ ਨਹੀਂ ਆ ਰਿਹਾ।
नहीं, देखिए, ये माननीय कोर्ट का मसला है, उसमें कोई ऐसा विषय नहीं है और माननीय कोर्ट उसको देख रहा है। और ਸਾਡਾ तो मैंने कहा है कि परिवार है का कोई ऐसी ਗੱਲ नहीं है किसी प्रकार ਦੀ और कभी भी कोई ऐसी ਗੱਲ ਹੁੰਦੀ ਹੈ ਤਾਂ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਆਪਣੇ ਅ, ਲੋਕਾਂ ਦੇ ਉਸ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਈਏ ਔਰ ਅਸੀਂ ਲਗਾਤਾਰ ਉਸ ਤੇ ਆਂਦੇ ਰਹਿੰਦੇ ਹਾਂ।
में पंजाब भाजपा
ਭਾਜਪਾ ਤੇ ਅਕਾਲੀ ਦਲ
ਅਕਾਲੀ ਭਾਜਪਾ
ਗੱਠਜੋੜ
ਬਣਦਾ ਹੋ ਸਕਦਾ ਜੀ?
या-
नहीं, ये आपसे कहाँ से आया विषय? एक विषय कुछ न- नहीं है। भारतीय जनता पार्टी नरेंद्र मोदी जी ਦੇ नेतृत्व में ਅ, ਅੱਜ ਪੰਜਾਬ ਦੇ ਲੋਕੀ ਇਸ ਬਾਤ ਨੂੰ ਸਮਝ ਚੁੱਕੇ ਨੇ, ਕਿਉਂਕਿ ਸਾਡੀ ਹਰਿਆਣਾ ਦੇ ਵਿੱਚ ਡਬਲ ਇੰਜਨ ਦੀ ਸਰਕਾਰ ਹੈ ਦੋ ਹਜ਼ਾਰ ਚੌਦਾਂ ਸੇ। ਪਹਿਲੇ ਸਾਡੀ ਸਰਕਾਰ ਨਹੀਂ ਬਣਦੀ ਸੀ। ਜੋ ਹਾਲਾਤ ਅੱਜ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ, ਉਹ ਹਾਲਾਤ ਹਰਿਆਣਾ ਦੇ ਵਿੱਚ ਸਾਡੀ ਭਾਰਤੀ ਜਨਤਾ ਪਾਰਟੀ ਦੇ ਸੀ। ਔਰ ਜਦੋਂ ਇੱਕ ਵਾਰੀ ਦੋ ਹਜ਼ਾਰ ਚੌਦਾਂ ਸੇ ਭਾਰਤੀ ਜਨਤਾ ਪਾਰਟੀ ਹਰਿਆਣਾ ਦੇ ਵਿੱਚ ਆਈ ਤਾਂ ਕੰਟੀਨਿਊਟੀ ਮੇਂ ਭਾਰਤੀ ਜਨਤਾ ਪਾਰਟੀ ਆ ਰਹੀ ਹੈ। ਅੱਜ ਪੰਜਾਬ ਦੇ ਲੋਕੀ ਵੀ ਇਸ ਬਾਤ ਨੂੰ ਸਮਝ ਚੁੱਕੇ ਨੇ।
ਪਰ ਬੀਜੇਪੀ ਲੀਡਰ ਮੰਗ ਕਰ ਰਹੇ ਹੈ।
ਨਹੀਂ, ਦੇਖੀਏ, ਭਾਰਤ ਅੱਜ ਪੰਜਾਬ ਦੇ ਲੋਕੀ ਇਸ ਗੱਲ ਨੂੰ ਸਮਝ ਚੁੱਕੇ ਨੇ ਕਿ ਅਗਰ ਪੰਜਾਬ ਨੂੰ ਅੱਗੇ ਵਧਾਉਣਾ ਹੈ ਜਾਂ ਪੰਜਾਬ ਨੂੰ ਖੁਸ਼ਹਾਲ ਕਰਨਾ ਹੈ ਤਾਂ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਭਾਰਤੀ ਜਨਤਾ ਪਾਰਟੀ ਕਰ ਸਕਦੀ ਹੈ ਔਰ ਕੋਈ ਨਹੀਂ ਕਰ ਸਕਦਾ, ਕਿਉਂਕਿ ਕਾਂਗਰਸ ਨੇ ਕਾਂਗਰਸ ਨੇ ਕਾਂਗਰਸ ਨੇ ਬੜੀਆਂ ਬੜੀਆਂ ਗੱਲਾਂ ਕੀਤੀਆਂ ਨੇ, ਭ੍ਰਸ਼ਟਾਚਾਰ ਬੜੇ ਪੱਧਰ ਤੇ ਕੀਤਾ। ਫਿਰ ਉਸ ਤੋਂ ਬਾਅਦ ਆਮ ਆਦਮੀ ਦੇ ਸ- ਇਹ ਸਰਕਾਰ ਬਣੀ ਸੀ, ਇਹਨਾਂ ਨੇ ਬੜੀਆਂ ਬੜੀਆਂ ਗੱਲਾਂ ਕੀਤੀਆਂ ਨੇ ਔਰ ਇਹਨਾਂ ਨੇ ਕਾਂਗਰਸ ਤੇ ਵੀ ਬੜੇ ਪੱਧਰ ਤੇ ਭ੍ਰਸ਼ਟਾਚਾਰ ਕੀਤਾ। ਅੱਜ ਕਿਸੇ ਵਿਅਕਤੀ ਨੂੰ ਅਗਰ ਕੋਈ ਰਜਿਸਟਰੀ ਵੀ ਤਹਿਸੀਲ ਦੇ ਵਿੱਚ ਕਰਾਉਣੀ ਪੈ ਜੇ ਤਾਂ ਬਿਨਾਂ ਪੈਸੇ ਦੇ ਨਹੀਂ ਹੁੰਦੀ। ਅਗਰ ਕਿਸੇ ਫਾਰਮ ਤੇ ਉੱਤੇ ਕੋਈ ਸਾਈਨ ਕਰਾਉਣਾ ਪੈ ਜੇ, ਬਿਨਾਂ ਪੈਸੇ ਤੇ ਸਾਈਨ ਨਹੀਂ ਹੁੰਦੇ ਅੱਜ ਪੰਜਾਬ ਦੇ ਆਫਿਸਾਂ ਦੇ ਵਿੱਚ। ਇਹ ਹਾਲ ਅ, ਆਮ ਆਦਮੀ ਪਾਰਟੀ ਨੇ ਕੀਤਾ ਹੈ। ਕਿੰਨਾ ਭ੍ਰਸ਼ਟਾਚਾਰ ਹੋ ਰਹਾ ਹੈ, ਆਪਕੇ ਸਾਹਮਣੇ ਹੈ। ਲੋਕੀ ਇਸ ਤੇ ਪੈਂਡਾ ਛੁਡਾਉਣਾ ਚਾਹੁੰਦੇ ਹੈ ਔਰ ਮੈਂ ਬੜੇ ਫਖਰ ਦੇ ਨਾਲ ਇਹ ਗੱਲ ਕਹਿੰਦਾ ਕਿ ਜਿੰਨੀ ਯੋਜਨਾਵਾਂ ਜਿੰਨੀ ਯੋਜਨਾਵਾਂ ਨਰਿੰਦਰ ਮੋਦੀ ਜੀ ਦੇ ਨੇਤਰਤਵ ਦੇ ਵਿੱਚ ਸਾਡੀ ਸਰਕਾਰ ਨੇ ਹਰਿਆਣਾ ਦੇ ਵਿੱਚ ਲਾਗੂ ਕੀਤੀ ਹੈ ਜਾਂ ਔਰ ਕੋਈ ਯੋਜਨਾ ਸਾਡੀ ਸਰਕਾਰ ਨੇ ਵਹਾਂ ਚਲਾਈ ਹੈ, ਉਨ ਸਭ ਯੋਜਨਾਵਾਂ ਨੂੰ ਪੰਜਾਬ ਦੇ ਵਿੱਚ ਲਾਉਣ ਦਾ ਕੰਮ ਨਰਿੰਦਰ ਮੋਦੀ ਜੀ ਦੇ ਨੇਤਰਤਵ ਵਿੱਚ ਸਾਡੀ ਸਰਕਾਰ ਕਰੇਗੀ। ਔਰ ਕਿਉਂਕਿ ਸਾਡੀ ਸਰਕਾਰ ਆਦਰਨੀय ਪ੍ਰਧਾਨ ਮੰਤਰੀ ਜੀ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ, ਚਾਹੇ ਆਯੁਸ਼ਮਾਨ ਕਾਰਡ ਦਾ ਲਾਭ ਦੇਣ ਦਾ ਕੰਮ ਕਰ ਰਹੇ ਨੇ, ਔਰ ਚਾਹੇ ਮਹਿਲਾਵਾਂ ਨੂੰ ਯਹਾਂ ਦੀ ਸਰਕਾਰ ਨੇ ਤਾਂ ਗਿਆਰਾਂ ਸੌ ਰੁਪਏ ਦੇਣ ਦੀ ਗੱਲ ਕੀਤੀ ਸੀ, ਆਪ ਲੋਕਾਂ ਦੇ ਸਾਹਮਣੇ ਹੈ, ਪਰੰਤੂ ਅੱਜ ਪੰਜ ਸਾਲ ਪੂਰੇ ਹੋਣ ਲੱਗ ਰਹੇ ਨੇ, ਪਰੰਤੂ ਗਿਆਰਾਂ ਸੌ ਰੁਪਏ ਦੇਣ ਦਾ ਅਜੇ ਵੀ ਨਾਮ ਨਹੀਂ ਸੀ। ਪਰੰਤੂ ਸਾਡੀ ਸਰਕਾਰ ਨੇ ਜੋ ਵਾਅਦਾ ਕੀਤਾ ਸੀ ਕਿ ਮਹਿਲਾਵਾਂ ਨੂੰ ਇੱਕੀ ਸੌ ਰੁਪਏ ਦੇਣ ਦਾ ਕੰਮ ਕਰਾਂਗੇ, ਸਾਡੀ ਸਰਕਾਰ ਨੇ ਪਹਿਲੇ ਹੀ ਬਜਟ ਦੇ ਵਿੱਚ ਪੰਜ ਹਜ਼ਾਰ ਕਰੋੜ ਰੁਪਏ ਦਾ ਪ੍ਰਾਵਧਾਨ ਕੀਤਾ। ਅੱਜ ਹਰਿਆਣਾ ਦੀ ਮਹਿਲਾਵਾਂ ਨੂੰ ਇੱਕੀ ਸੌ ਰੁਪਏ ਦੇਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। ਯਹਾਂ ਦੀ ਸਰਕਾਰ ਨੇ ਬਜ਼ੁਰਗਾਂ ਦੇ ਇਹ ਵਾਅਦਾ ਕੀਤਾ ਸੀ ਕਿ ਸਾਡਾ ਜੋ ਸਮਾਨ ਭੱਤਾ ਹੈ ਉਹਨੂੰ ਪੰਦਰਾਂ ਸੌ ਰੁਪਏ ਤੇ ਬੜ੍ਹਾ ਕਰਕੇ ਪੱਚੀ ਸੌ ਰੁਪਏ ਕਰਾਂਗੇ, ਪਰੰਤੂ ਨਹੀਂ ਕੀਤਾ। ਪੰਜ ਸਾਲ ਹੋ ਗਏ। ਸਾਡੀ ਸਰਕਾਰ ਨੇ ਬੱਤੀ ਸੌ ਰੁਪਏ ਆਪਣੇ ਬਜ਼ੁਰਗਾਂ ਨੂੰ ਸਮਾਨ ਭੱਤਾ ਦੇਣ ਦਾ ਕੰਮ ਕਰ ਰਹੇ ਹਾਂ। ਪੰਜਾਬ ਦੇ ਵਿੱਚ ਜਿਨ੍ਹਾਂ ਦੀ ਇਨਕਮ ਸੱਠ ਹਜ਼ਾਰ ਰੁਪਏ ਹੈ, ਉਹਨਾਂ ਨੂੰ ਇਹ ਸਮਾਨ ਭੱਤਾ ਦੇਣ ਦਾ ਕੰਮ ਕਰਦੇ ਹਾਂ। ਸਾਡੀ ਸਰਕਾਰ ਹਰਿਆਣਾ ਦੇ ਵਿੱਚ ਤਿੰਨ ਲੱਖ ਰੁਪਏ ਜਿਨ੍ਹਾਂ ਦੀ ਇਨਕਮ ਹੈ, ਉਹਨਾਂ ਨੂੰ ਦੇਣ ਦਾ ਕੰਮ ਕਰਦੇ ਹਾਂ। ਔਰ ਇਸੀ ਪ੍ਰਕਾਰ ਸਾਡੀ ਸਰਕਾਰ ਹਰਿਆਣਾ ਦੇ ਵਿੱਚ ਜਿਨ ਪਰਿਵਾਰਾਂ ਦੀ ਇਨਕਮ ਇੱਕ ਲੱਖ ਅੱਸੀ ਹਜ਼ਾਰ ਰੁਪਏ ਤੇ ਕਮ ਹੈ, ਉਹਨਾਂ ਪਰਿਵਾਰਾਂ ਦੇ ਰਸੋਈ ਦੇ ਵਿੱਚ ਸਾਡੀ ਸਰਕਾਰ ਪੰਜ ਸੌ ਰੁਪਏ ਦਾ ਗੈਸ ਦਾ ਸਿਲੰਡਰ ਪਹੁੰਚਾਉਣ ਦਾ ਕੰਮ ਕਰ ਰਹੀ ਹੈ। ਇਹ ਸਾਰੇ ਵਾਅਦੇ ਜਿੰਨੇ ਸਾਡੇ ਸੰਕਲਪ ਪੱਤਰ ਦੇ ਵਿੱਚ ਸਾਡੀ ਪਾਰਟੀ ਨੇ ਲਿਖੇ ਸੀ, ਉਨ ਸਾਰੇ ਵਾਅਦਿਆਂ ਨੂੰ ਅਸੀਂ ਪੂਰਾ ਕਰ ਰਹੇ ਹਾਂ। ਹਮਨੇ ਇੱਕ ਔਰ ਬੜਾ ਕੰਮ ਹਰਿਆਣਾ ਦੇ ਵਿੱਚ ਕੀਤਾ ਹੈ ਕਿ ਜਿਹੜੇ ਲੋਕਾਂ ਤੇ ਘਰ ਪੰਚਾਇਤੀ ਭੂਮੀ ਤੇ ਬਣੇ ਹੈ ਔਰ ਵੀਹ ਸਾਲ ਸੇ ਜ਼ਿਆਦਾ ਉਹਨਾਂ ਨੂੰ ਪੰਚਾਇਤੀ ਭੂਮੀ ਤੇ ਬਣੇ ਹੋਗੇ, ਉਹਨਾਂ ਨੂੰ ਮਾਲਿਕਾਨਾ ਹੱਕ ਦੇਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। परंतु यहाँ लिटिगेशन के अंदर घूम रहे हैं। और लॉ एंड ऑर्डर को लेकर के यहाँ ਦੀ ਸਰਕਾਰ का ਕਿਸ ਪ੍ਰਕਾਰ ਸੇ ਇਹਨਾਂ ਨੇ ਇਹ ਗੱਲ ਕੀਤੀ ਸੀ ਕਿ ਸਾਡੀ ਸਰਕਾਰ ਨਸ਼ੇ ਨੂੰ ਖਤਮ ਕਰਾਂਗੀ, ਪਰੰਤੂ ਨਸ਼ੇ ਨੂੰ ਖਤਮ ਕਰਨ ਦੀ ਬਜਾਏ ਨਸ਼ੇ ਨੂੰ ਬੜ੍ਹਾਉਣ ਦਾ ਕੰਮ ਯਹਾਂ ਦੀ ਸਰਕਾਰ ਨੇ ਕੀਤਾ। ਲੋਕੀ ਅੱਜ ਬੜੇ ਤੰਗ ਹੈ, ਲੋਕੀ ਇਹਨਾਂ ਤੇ ਪੈਂਡਾ ਛੁਟਵਾਉਣਾ ਚਾਹੁੰਦੇ ਹੈ ਔਰ ਇੰਤਜ਼ਾਰ ਕਰ ਰਹੇ ਹੈ। ਆਉਣ ਵਾਲਾ ਸਮੇਂ ਉਹ ਕਮਲ ਦੇ ਫੁੱਲ ਦਾ ਭਾਰਤੀ ਜਨਤਾ ਪਾਰਟੀ ਦਾ। ਭਾਰਤੀ ਜਨਤਾ ਪਾਰਟੀ ਬੜੇ ਪੱਧਰ ਤੇ ਯਹਾਂ ਪਰ ਸਰਕਾਰ ਬਣਾ ਕਰਕੇ ਜਿਹੜੀਆਂ ਸੁਵਿਧਾਵਾਂ ਇਹਨਾਂ ਨੇ ਗੱਲਾਂ ਕੀਤੀਆਂ ਪਰ ਉਹਨਾਂ ਨੂੰ ਦਿੱਤੀਆਂ ਨਹੀਂ, ਸਾਡੀ ਸਰਕਾਰ ਮੈਂ ਆਪ ਨੂੰ ਔਰ ਇੰਨੇ ਕੰਮ ਕਰ ਰਹੀ ਹੈ। ਸਾਡੀ ਸਰਕਾਰ ਹਰਿਆਣਾ ਦੇ ਕਿਸਾਨ ਦੀ ਚੌਵੀ ਫਸਲਾਂ ਐਮਐਸਪੀ ਪਰ ਖਰੀਦਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। ਪਰੰਤੂ ਮੈਂ ਇੱਕ ਦਿਨ ਮਾਨ ਸਾਹਿਬ ਨੂੰ ਵੀ ਕਿਹਾ, ਮੈਂ ਕਿਹਾ ਤੁਸੀਂ ਭੜਕਾਉਣ ਦਾ ਤਾਂ ਕੰਮ ਕਰਦੇ ਆ ਕਿਸਾਨਾਂ ਨੂੰ, ਤੁਸੀਂ ਉਹਨਾਂ ਤੇ ਘੋਸ਼ਣਾ ਕਰੋ ਨਾ ਕਿ ਹਮ ਪੰਜਾਬ ਦੇ ਕਿਸਾਨ ਦੀ ਵੀ ਸਾਰੀ ਫਸਲ ਐਮਐਸਪੀ ਨੂੰ ਖਰੀਦਣ ਦਾ ਕੰਮ ਕਰਾਂਗੇ। ਸਾਡੀ ਸਰਕਾਰ ਹਰਿਆਣਾ ਦੇ ਵਿੱਚ ਜਿਹੜਾ ਸਾਡਾ ਕਿਸਾਨ ਆਲੂ ਦਾ ਕਿਸਾਨ ਹੈ ਜਾਂ ਸਬਜ਼ੀ ਦਾ ਅੰਨ ਕਿਸਾਨ ਹੈ ਜਾਂ ਬਾਜਰੇ ਦਾ ਕਿਸਾਨ ਹੈ, ਉਹਨਾਂ ਨੂੰ ਭਾਵਾਂਤਰ ਭਰਪਾਈ ਦੇਣ ਦਾ ਕੰਮ ਸਾਡੀ ਸਰਕਾਰ ਕਰ ਰਹੀ ਹੈ। ਅਗਰ ਕਿਸਾਨ ਦਾ ਆਲੂ ਮਾਰਕੀਟ ਦੇ ਵਿੱਚ ਕਮ ਰੇਟ ਤੇ ਜਾਂਦਾ ਹੈ ਤੋ ਉਹਦਾ ਨੁਕਸਾਨ ਕਿਸਾਨ ਨੂੰ ਨਹੀਂ ਹੋਗਾ ਹਰਿਆਣਾ ਦੇ ਵਿੱਚ, ਉਹਦੀ ਭਰਪਾਈ ਹਰਿਆਣਾ ਸਰਕਾਰ ਕਰਨ ਦਾ ਕੰਮ ਕਰਦੀ ਹੈ।
ਜੇ ਜੇ
ਪਰੰਤੂ ਯਹਾਂ ਦੇ ਕਿਸਾਨ ਸੜਕਾਂ ਤੇ ਗੇਰਨ ਨੂੰ ਮਜਬੂਰ ਹੋ ਜਾਂਦਾ ਹੈ, ਸੜਕਾਂ ਤੇ ਉੱਪਰ ਟਰਾਲੀਆਂ ਢਾਹ ਕੇ ਚਲਾ ਜਾਂਦਾ ਹੈ, ਪਰੰਤੂ ਯਹਾਂ ਦੀ ਸਰਕਾਰ ਨੇ ਉਹਨਾਂ ਨੂੰ ਸੁਵਿਧਾ ਨਹੀਂ ਦਿੱਤੀ।
ਜੇ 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 ਦੋ ਹਜ਼ਾਰ ਸਤਾਈ ਚ ਤੁਹਾਡੀ ਸਰਕਾਰ ਦੀ ਫਸਟ ਪ੍ਰਾਇਓਰਟੀ ਕੀ ਹੋਊ ਪੰਜਾਬ ਲਈ?
ਨਹੀਂ, ਹਮਨੇ ਕਹਾ ਹੈ ਕਿ ਜਿੰਨੀਆਂ ਯੋਜਨਾਵਾਂ ਆਦਰਣੀय ਪ੍ਰਧਾਨ ਮੰਤਰੀ ਜੀ ਨੇ ਦਿੱਲੀ ਤੇ ਚਲਾਈਆਂ ਨੇ, ਉਨ ਸਾਰੀ ਯੋਜਨਾਵਾਂ ਨੂੰ ਅਸੀਂ ਇੱਥੇ ਗਤੀ ਤੇ ਲਾਗੂ ਕਰਨ ਦਾ ਕੰਮ ਕਰਾਂਗੇ। ਲੰਬਾ समय नहीं कि अगर महिलाओं को हमने आ, उनको सहायता करनी है, जो इन्होंने ग्यारह सौ रुपये की गल की है, हम इन्होंने फर्स्ट महीने में करेंगे।
ਸੈਣੀ ਸਾਹਿਬ, Punjab ਸਰਕਾਰ।
ये जिन्ने भी और आदरणीय प्रधानमंत्री जी, जो आम आदमी की सरकार गल कर रही है, प्रधानमंत्री जी ने की गल की है, ਸੰਤ ਸ਼ਿਰੋਮਣੀ ਗੁਰੂ ਰਵਿਦਾਸ ਜੀ ਦੀ ਜਯੰਤੀ ਦੇ ਵਿੱਚ ਯਹਾਂ ਆਏ ਸੀ, ਹਲਵਾਰਾ ਦਾ ਏਅਰਪੋਰਟ ਉਹਦਾ ਉਦਘਾਟਨ ਕੀਤਾ ਔਰ ਆਦਮਪੁਰ ਦੇ ਏਅਰਪੋਰਟ ਦਾ ਨਾਂ ਸੰਤ ਸ਼ਿਰੋਮਣੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਕੀਤਾ। ਮੈਂ ਧੰਨਵਾਦ ਕਰਦਾ ਆਦਰਣੀय ਪ੍ਰਧਾਨ ਮੰਤਰੀ ਜੀ ਦਾ, ਜੋ ਕਰੋੜੋਂ ਜੋ ਅਨੁਯਾਈ ਹੈ, ਕਰੋੜੋਂ ਅਨੁਯਾਈਓਂ ਕੋ ਉਹ ਸਨਮਾਨ ਦੇਣ ਦਾ ਕੰਮ ਔਰ ਪੰਜਾਬ ਨੂੰ ਇੱਕ ਬੜਾ ਸਨਮਾਨ ਦੇਣ ਦਾ ਕੰਮ ਕੀਤਾ। ਪ੍ਰਧਾਨ ਮੰਤਰੀ ਜੀ ਨੇ ਆਪਣੇ ਉਦਬੋਧਨ ਦੇ ਵਿੱਚ ਇਹ ਵੀ ਗੱਲ ਕਹੀ ਸੀ, ਕਿਉਂਕਿ ਆਮ ਆਦਮੀ ਦੇ ਲੋਕਾਂ ਨੇ ਉਸ ਗੱਲ ਨੂੰ ਸੁਣਿਆ ਹੋਗਾ, उन्होंने कहा कि हमारे लिए प्रायोरिटी कि हमारा जलंधर, लुधियाना और हमारा जो अमृतसर है इंडस्ट्रियल का एक हब बने और ਉਸ ਨੂੰ ਲੈ ਕੇ ਸਾਡੀ ਸਰਕਾਰ ਮਜ਼ਬੂਤੀ ਸੇ ਇਹਨਾਂ ਨੂੰ ਮਜ਼ਬੂਤ ਕਰਨ ਦਾ ਕੰਮ ਉਹ ਕਰੇਗੀ ਜਦੋਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਆਵੇਗੀ।
Thank you sir, thank you ma'am,
ਮੈਂ ਧੰਨਵਾਦ ਕਰਦਾ, ਇਹ ਬੜੀ ਖੁਸ਼ੀ ਦੀ ਗੱਲ ਵੀ ਹੈ ਕਿ ਅਮਰੀਕਾ ਨੇ ਜੋ ਟੈਰਿਫ ਲਗਾਇਆ ਥਾ, ਲਗਭਗ ਪੰਜਾਹ ਪਰਸੈਂਟ ਟੈਰਿਫ, ਉੱਤੇ ਸਾਡਾ ਜੋ ਬਿਜ਼ਨਸਮੈਨ ਸੀ ਉਹਨੂੰ ਬੜੀ ਦਿੱਕਤ ਆ ਗਈ ਥੀ ਜੋ ਐਕਸਪੋਰਟ ਕਰਤਾ ਸੀ। ਪਰੰਤੂ ਰਾਤੀ ਬੜਾ ਇੱਕ ਫੈਸਲਾ ਆਦਰਣੀय ਨਰਿੰਦਰ ਮੋਦੀ ਜੀ ਕੀ ਜੋ ਦੂਰਦਰਸ਼ੀ ਕੂਟਨੀਤੀ ਹੈ, ਉਹਨਾਂ ਦੀ ਜੋ ਵਿਦੇਸ਼ ਨੀਤੀ ਹੈ, ਜੋ ਅਮਰੀਕਾ ਦੇ ਨਾਲ ਉਹਨਾਂ ਦੀ ਜੋ ਗੱਲਬਾਤ ਹੈ, ਵਹਾਂ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਉਹਨੂੰ ਕਮ ਕਰਨ ਦਾ ਰਾਤ ਫੈਸਲਾ ਕੀਤਾ। ਇਹ ਸਾਡੇ ਲਈ ਬੜੀ ਅੱਛੀ ਗੱਲ ਹੈ। ਮੈਂ ਇਸ ਲਈ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ ਔਰ ਮੈਂ ਸਭੀ ਵਪਾਰੀਆਂ ਨੂੰ, ਕਿਉਂਕਿ ਪ੍ਰਧਾਨ ਮੰਤਰੀ ਜੀ ਨੇ ਇਸ ਗੱਲ ਦੀ ਚਰਚਾ ਕੀਤੀ ਸੀ ਕਿ ਸਾਡੇ ਲਈ ਇੱਕ ਬੜਾ ਇਹ ਮੈਦਾਨ ਸੀ, ਅਸੀਂ ਜੋ ਵੀ ਪ੍ਰੋਡਕਸ਼ਨ ਕਰਦੇ ਹਾਂ, ਜੋ ਵੀ ਐਕਸਪੋਰਟ ਕਰਦੇ ਹਾਂ, अच्छी क्वालिटी हम बाहर भेजें ताकि लोगों का बड़ा विश्वास उसके अंदर बने। मैं इसलिए आदरणीय प्रधानमंत्री जी का बहुत बहुत धन्यवाद करता हूँ।
thank you.